ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਪੇਠੇ ਦੀ ਸਬਜ਼ੀ। ਖੇਤੋਂ ਤੋੜ ਕੇ ਲੈ ਕੇ ਆਏ ਆ ਕੱਚਾ ਕੱਚਾ ਪੇਠਾ, ਪੱਕਿਆ ਵੀ ਲੱਗਦਾ ਥੋੜ੍ਹਾ ਥੋੜ੍ਹਾ। ਚਲੋ ਹੁਣ ਇਹਨੂੰ ਅਸੀਂ ਕੱਟ ਲੈਂਦੇ ਹਾਂ। ਚੱਕੋ ਚਾਕੂ, ਕਰਦੇ ਹਾਂ ਕੱਟਣਾ ਸ਼ੁਰੂ। ਚਲੋ ਵੀ ਹੋ ਜੋ ਸ਼ੁਰੂ, ਪੇਠਾ ਆਪਾਂ ਕੱਟ ਲਈਏ। ਆ ਬੀਜ ਤਾਂ ਮੈਨੂੰ ਬਾਹਲੇ ਭੈੜੇ ਲੱਗਦੇ ਇਹਦੇ। ਲੈ ਦੱਸ, ਇਹਨਾਂ ਵੀ ਨਾ ਫਾਹਾ ਖੜ੍ਹਾ ਸੀਗਾ, ਰੱਬ ਵੀ ਬਸ ਨਾ। ਲੈ ਆਹ ਤਾਂ ਮੈਨੂੰ ਬੜੀ, ਪੇਠਾ ਮੈਨੂੰ ਵੈਸੇ ਵਧੀਆ ਨਹੀਂ ਲੱਗਦਾ, ਸਾਰੇ ਹੱਥ ਖਰਾਬ ਹੋ ਜਾਂਦੇ ਚੀਰਦੇ ਚੀਰਦੇ। ਆਈ ਨੀ ਭੈਣਾ, ਕੱਚਾ ਕਿੱਥੇ ਆ, ਤਾਂ ਪੱਕਿਆ ਪਿਆ ਮੋਇਆ, ਪੱਕਿਆ ਪਿਆ ਪਹਿਲਾਂ ਆ ਜਾਂਦਾ ਸਾਡੇ ਘਰ। ਔਖਾ ਹੀ ਬਹੁਤ ਆ ਚੀਰਨਾ ਇਹ ਤਾਂ। ਲਓ ਜੀ, ਹੌਲੀ ਹੌਲੀ ਚੀਰਿਆ ਜਾਊਗਾ, ਐਡੀ ਲੰਮੀ ਵੀਡੀਓ ਬਣ ਜਾਣੀ ਅੱਜ ਤਾਂ। ਦੇਖੋ ਭੈਣੋ, ਕੱਟ ਤਾਂ ਪੇਠਾ ਬਹੁਤ ਔਖਾ ਕੱਟਿਆ, ਹੱਥ ਵੇਖ ਲਓ, ਬਾਹਲਾ ਔਖਾ ਤਾਂ ਕੱਟਣਾ। ਹੁਣ ਚੀਰਦੇ ਆ ਇਹਨੂੰ ਆਪਾਂ ਜੀ, ਕੱਟ ਦਈਏ, ਸ਼ੁਰੂ ਕਰਤਾ ਕੱਟਣਾ ਪੇਠਾ ਸਿੰਘ। ਬਹੁਤ ਔਖਾ ਬਣਦਾ ਪੇਠਾ, ਬਣ ਤਾਂ ਛੇਤੀ ਜਾਂਦਾ, ਕੱਟਣਾ ਬਾਹਲਾ ਔਖਾ। ਜਿਹੜੀਆਂ ਭੈਣਾਂ ਨੂੰ ਪੇਠਾ ਕੱਟਣਾ ਵਧੀਆ ਨਹੀਂ ਲੱਗਦਾ ਨਾ, ਕਮੈਂਟ ਕਰਕੇ ਦੱਸਿਓ ਵੀ ਕਿਹੜੀਆਂ ਭੈਣਾਂ ਮੇਰੇ ਵਰਗੀਆਂ ਨੇਗੀਆਂ ਜਿਨ੍ਹਾਂ ਨੂੰ ਪੇਠਾ ਕੱਟਣਾ ਵਧੀਆ ਨਹੀਂ ਲੱਗਦਾ, ਠੀਕ ਹੈ? ਪੱਕਾ ਦੱਸਿਓ ਕਮੈਂਟ ਕਰਕੇ। ਹੁਣ ਇਹਨੂੰ ਆਪਾਂ ਫਟਾਫਟ ਚੀਰ ਦਈਏ, ਇਹਦਾ ਫਾਹਾ ਵੱਢ ਦਈਏ। ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਨੂੰ ਅਸੀਂ ਅੱਜ ਦੇ ਬਲੌਗ ਦੇ ਵਿੱਚ ਬਣਾ ਕੇ ਦਿਖਾਉਂਦੇ ਆ ਪੇਠੇ ਦੀ ਸਬਜ਼ੀ। ਲਓ ਜੀ, ਅਗਨੀ ਦੇਵਤੇ ਨੂੰ ਬਾਲਣ ਲੱਗਿਆ। ਬਲ ਜਾ ਭਰਾਵਾ, ਜੈ ਅਗਨੀ ਦੇਵਤਾ। ਤੇ ਰੱਖਣ ਲੱਗਿਆ ਪਤੀਲਾ, ਪਤੀਲਾ ਰੱਖਤਾ ਆਪਾਂ, ਹੁਣੀ ਧੋ ਕੇ ਲਿਆਂਦਾ ਪਤੀਲਾ ਸਿੰਘ। ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਸੁੱਕ ਜਾ ਜੀ, ਸੁੱਕ ਜਾ ਪਤੀਲਾ ਸਿੰਘ। ਥੋੜ੍ਹਾ ਜਿਹਾ ਪਾਣੀ ਰਹਿ ਗਿਆ ਪਤੀਲੇ 'ਚ। ਚਲੋ ਜੀ।
ਹਾਂਜੀ, ਇਹ 'ਚ ਪਾਉਣੇ ਆ ਹੁਣ ਅਸੀਂ ਸਰ੍ਹੋਂ ਦਾ ਤੇਲ। ਅਸੀਂ ਬਣਾਉਂਦੇ ਹਾਂ ਸਰ੍ਹੋਂ ਦੇ ਤੇਲ 'ਚ ਸਬਜ਼ੀ। ਤੁਸੀਂ ਕਿਹਦੇ 'ਚ ਬਣਾਉਂਦੇ ਹੋ? ਤੁਸੀਂ ਰਿਫਾਇੰਡ ਪਾ ਸਕਦੇ ਹੋ, ਤੇਲ ਪਾ ਸਕਦੇ ਹੋ, ਠੀਕ ਹੈ ਜੀ। ਅਸੀਂ ਇਹ 'ਚ ਪਾਤਾ ਹੁਣ ਸਰ੍ਹੋਂ ਦਾ ਤੇਲ। ਇਹਨੂੰ ਆਪਾਂ ਪਕਾਉਂਦੇ ਹਾਂ, ਜਿੰਨਾ ਤੱਕ ਪੱਕਦਾ ਨਹੀਂ ਓਨਾ ਤੱਕ ਆਪਾਂ ਵੇਟ ਕਰਦੇ ਹਾਂ ਜੀ। ਪੇਠੇ 'ਚ ਜੀਰਾ ਪਾਈਦਾ ਹੁੰਦਾ ਕਿ ਨਹੀਂ ਪਾਈਦਾ ਹੁੰਦਾ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਪੇਠੇ 'ਚ ਜੀਰਾ ਪੈ ਜਾਂਦਾ। ਪਰ ਮੈਂ ਤਾਂ ਕਦੇ ਪਾਇਆ ਨਹੀਂ ਹੈਗਾ ਜੀਰਾ। ਤੇਲ ਗਰਮ ਹੋ ਚੁੱਕਿਆ, ਹੁਣ ਪਾਵਾਂਗੇ ਇਹ 'ਚ ਅਸੀਂ ਲਸਣ। ਲਸਣ ਦੇ ਨਾਲ ਨਾਲ ਅਸੀਂ ਪਾ ਦਾਂਗੇ ਪਿਆਜ਼, ਕਿਉਂਕਿ ਕਾਲੇ ਨਾ ਜ਼ਿਆਦੇ ਹੋ ਜਾਣ, ਹੁਣੀ ਪਾਉਣਾ ਪੈਣਾ ਆਪਾਂ ਨੂੰ ਪਿਆਜ਼। ਇਹ ਚੱਕੋ ਜੀ। ਨਾ ਭਰਾਵਾ ਕੈਮਰਿਆ, ਸਹੀ ਰਹਿ। ਲਓ ਜੀ। ਨਾ ਸਾਡੇ ਸਬਜ਼ੀ ਦੇ ਵਿੱਚ ਅਦਰਕ ਖਾਂਦੇ ਨੇ, ਨਾ ਹਰੀ ਮਿਰਚ ਖਾਂਦੇ ਨੇ। ਐਨੇ ਅਸੀਂ ਨੂਣ ਮਿਰਚ ਪਾ ਲੈਣੇ ਆ, ਜਿੰਨਾ ਤੱਕ ਆਪਣਾ ਗੰਢੇ ਭੁੱਜਦੇ ਨੇ। ਇੱਕ ਚਮਚਾ ਆਪਾਂ ਮਿਰਚਾਂ ਪਾ ਲੈਣੇ ਆ, ਇੱਕ ਚਮਚਾ ਆਪਾਂ ਹਲਦੀ ਪਾ ਲੈਣੇ ਆ। ਹਲਦੀ ਥੋੜ੍ਹੀ ਜਿਹੀ ਹੋਰ ਪਾ ਲੈਣੇ ਆ, ਕਿਉਂਕਿ ਪੇਠੇ ਦੀ ਕੁਆਂਟਿਟੀ ਆ ਜਿਹੜੀ ਜ਼ਿਆਦਾ ਆ। ਇੱਕ ਚਮਚਾ ਅਸੀਂ ਨੂਣ ਪਾ ਲੈਣੇ ਆ, ਥੋੜ੍ਹਾ ਜਿਹਾ ਹੋਰ ਪਾ ਲੈਣੇ ਆ, ਠੀਕ ਹੈ। ਮਸਾਲਾ ਸਾਡੇ ਹਜੇ ਮੁੱਕਿਆ ਹੋਇਆ ਗਾ, ਠੀਕ ਹੈ, ਉਹ ਫਿਰ ਪਾਵਾਂਗੇ। ਫਿਲਹਾਲ ਅਸੀਂ ਐਵੇਂ ਸਬਜ਼ੀ ਬਣਾਵਾਂਗੇ। ਮਸਾਲੇ ਤੋਂ ਬਿਨਾਂ ਤਾਂ ਸਾਰ ਹੀ ਜਾਈਦਾ ਕਦੇ ਕਦੇ ਡੰਗ, ਹੈ ਨਾ। ਜਿਹੜਾ ਪੇਠਾ ਹੁੰਦਾ ਹੈ ਨਾ, ਪੇਠੇ ਦੀ ਸਬਜ਼ੀ ਆ, ਉਹ ਮਤਲਬ ਕਿ ਆਹ ਜਿਹੜੇ ਪਿਆਜ਼ ਨੇ, ਇਹਨਾਂ ਨੂੰ ਮੈਂ ਥੋੜ੍ਹੇ ਜਿਹੇ ਰੈੱਡ ਕਰਦੀ ਹੁੰਦੀ ਹਾਂ, ਫਿਰ ਉਹ ਪਿਆਜ਼ ਨਾ ਸ਼ੋਅ ਜਿਹੇ ਨਹੀਂ ਹੁੰਦੇ ਪੇਠੇ 'ਚ, ਗੱਡ ਮੱਡ ਗੱਡ ਮੱਡ ਹੋ ਜਾਂਦਾ ਸਾਰਾ ਕੁਛ। ਠੀਕ ਹੈ ਜੀ। ਘੱਟ ਜਿਹੇ ਰੈੱਡ ਕਰਾਂਗੇ ਆਪਾਂ। ਹੋਰ ਸਬਜ਼ੀ 'ਚ ਤਾਂ ਮੈਂ ਰੈੱਡ ਪੂਰੀ ਤਰ੍ਹਾਂ ਕਰ ਲੈਣੀ ਹੁੰਦੀ ਹਾਂ, ਇਹਦੇ 'ਚ ਅਸੀਂ ਇੰਨੇ ਕੁ ਕਰਾਂਗੇ। ਹੁਣ ਅਸੀਂ ਜੀ ਇਹ 'ਚ ਪਾਵਾਂਗੇ ਨੂਣ ਮਿਰਚ। ਲਓ ਜੀ, ਨੂਣ ਮਿਰਚ ਸੁੱਟ ਤਾ, ਹੁਣ ਇਹਨੂੰ ਹਿਲਾ ਦਾਂਗੇ।
ਠੀਕ ਹੈ, 2 ਕੁ ਮਿੰਟ ਇਹਨੂੰ ਸੇਕ ਲਵਾ ਕੇ ਫਿਰ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਆਪਾਂ, ਤਾਂ ਕਿ ਮਸਾਲਾ ਆਪਣਾ ਜਿਹੜਾ ਚੰਗੀ ਤਰ੍ਹਾਂ ਤਿਆਰ ਹੋ ਜੇ, ਕੱਚਾ ਨਾ ਰਹੇ। ਜੇ ਕੱਚਾ ਰਹਿ ਗਿਆ ਮਸਾਲਾ ਤੇ ਫਿਰ ਜੁੱਤੀਆਂ ਨੂੰ ਥੋਂ ਹੋ ਜਾਂਦਾ, ਤੁਹਾਨੂੰ ਪਤਾ ਹੀ ਆ ਨਾ। ਇਸ ਕਰਕੇ ਭੁੱਜਣਾ ਪੈਂਦਾ ਮਸਾਲਾ, ਫਿਰ ਘਰ ਦੇ ਕਹਿ ਦਿੰਦੇ ਨੇ, ਕੀ ਬਣਾਇਆ ਇਹ। ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਇਹ 'ਚ। ਓ ਮਾਈ ਗੌਡ। ਚਲੋ ਜੀ, ਭੁੱਜ ਜਾ ਭਰਾਵਾ ਹੁਣ ਛੇਤੀ ਛੇਤੀ, ਫਿਰ ਤੇਰੇ 'ਚ ਸਿੱਟੀਏ ਪੇਠਾ, ਮਿੱਠਾ ਕੱਦੂ ਪੇਠਾ। ਆ ਜਾ ਭਰਾਵਾ, ਪੇਠੇ ਲਵੇ ਲੱਗ ਜਾ, ਤੇਰੀ ਵਾਰੀ ਆ ਕੜਾਹੇ 'ਚ ਚੜ੍ਹਨ ਦੀ ਹੁਣ। ਪੇਠਾ ਦੰਦ ਕੱਢਦਾ, ਦੰਦ ਨਾ ਕੱਢ ਪੇਠੇ ਤੂੰ। ਪੇਠਾ ਕੱਢਦਾ ਏ ਦੰਦ। ਲੈ ਭਾਈ, ਤਿਆਰ ਹੀ ਆ। ਥੋੜ੍ਹਾ ਜਿਹਾ ਹੋਰ ਹੋ ਲੈਣ ਦੇ। ਪਤੀਲੇ 'ਚ ਛੇਤੀ ਤਿਆਰ ਹੋ ਜਾਂਦਾ, ਕੁੱਕਰ 'ਚ ਪਤੀਲਾ ਇੱਕ ਵਾਰੀ ਗਰਮ ਹੋ ਜਾਂਦਾ ਨਾ ਚੰਗੀ ਤਰ੍ਹਾਂ, ਫਿਰ ਛੇਤੀ ਉਹ ਹੋ ਜਾਂਦਾ, ਸੇਕ ਲੱਗਦਾ ਰਹਿੰਦਾ। ਕੁੱਕਰ ਦੇ ਵਿੱਚ ਥੋੜ੍ਹਾ ਜਿਹਾ ਪਤਲਾ ਗਾ ਕੁੱਕਰ, ਉਹਦੇ ਕਰਕੇ ਉਹਨੂੰ ਘੱਟ ਉਹ ਲੱਗਦਾ। ਹੁਣ ਆਪਾਂ ਇਹ 'ਚ ਪੇਠਾ ਸਿੱਟਾਂਗੇ। ਆਓ ਜੀ ਪੇਠਾ ਸਿੰਘ, ਕੋਲ ਲੱਗੋ, ਨੇੜੇ ਲੱਗੋ। ਹੁਣ ਇਹ 'ਚ ਪਾਵਾਂਗੇ ਪੇਠਾ। ਆਪਣਾ ਲਾਲ ਹੋ ਗਿਆ ਮਸਾਲਾ, ਘਿਓ ਛੱਡ ਗਿਆ। ਹੁਣ ਇਹ 'ਚ ਪਾ ਦਾਂਗੇ ਆਪਾਂ ਪੇਠਾ। ਲਓ ਜੀ, ਪੇਠਾ ਪਤੀਲੇ 'ਚ ਪਾ ਗਾ ਸਾਰਾ। ਹੁਣ ਇਹ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਨਹੀਂ, ਥੋੜ੍ਹਾ ਸਬਜ਼ੀ ਨਾ ਥੱਲੇ ਨਾ ਲੱਗੇ। ਫਿਰ ਇਹਨੂੰ ਅਸੀਂ ਬੰਦ ਕਰ ਦਾਂਗੇ ਢੱਕਣ ਦੇ ਕੇ, ਠੀਕ ਹੈ। ਥੋੜ੍ਹਾ ਜਿਹਾ ਹੋਰ ਪਾ ਦਈਏ, ਨਾਲੇ ਕੜਛੀ ਧੋਤੀ ਜਾਣੀ ਆ, ਬਾਹਰ ਗੈਸ ਨਹੀਂ ਲਿਬੜਦਾ ਹੁੰਦਾ, ਵਿੱਚ ਹੀ ਕੜਛੀ ਧੋ ਦਿਆ ਕਰੋ ਇੱਦਾਂ, ਫਿਰ ਕੱਢ ਲਿਆ ਕਰੋ। ਹੁਣ ਇਹਨੂੰ ਅਸੀਂ ਬੰਦ ਕਰ ਦਾਂਗੇ ਢੱਕਣ ਦੇ ਨਾਲ। ਆ ਲਓ ਜੀ, ਆ ਦੇ ਤਾ ਢੱਕਣ। ਚਲੋ ਬਈ, ਸਬਜ਼ੀ ਬਣ ਕੇ ਤਿਆਰ 10 ਮਿੰਟ ਦੇ ਵਿੱਚ। ਲੱਗ ਗਈ ਆਪਣੀ ਸਬਜ਼ੀ 'ਚ ਥੋੜ੍ਹੀ ਜਿਹੀ ਕੱਚ ਰਹਿ ਗਈ, ਬਣਨ ਵਾਲੀ ਆ ਬਸ, 2-4 ਮਿੰਟ ਹੋਰ ਲੱਗਣਗੇ। ਖਾ ਲਓ ਜੀ ਲੰਗਰ ਵਾਲਾ ਪੇਠਾ, ਹਜੇ ਕੱਚਾ, ਖਵਾਵਾਂਗੇ ਤੁਹਾਨੂੰ ਜਦੋਂ ਪੱਕ ਗਿਆ।
ਥੋੜ੍ਹਾ ਜਿਹਾ ਪਾਣੀ ਆ ਵਿੱਚ, ਮੱਚ ਜਾਣਾ ਪਾਣੀ ਵਿੱਚ। ਬਣ ਜਾ ਭਰਾਵਾ, ਛੇਤੀ ਕਰ, ਭੁੱਖ ਲੱਗੀ ਆ। ਹਾਂਜੀ, ਸਬਜ਼ੀ ਆਪਣੀ ਬਣ ਚੁੱਕੀ ਆ। ਥੋੜ੍ਹਾ ਜਿਹਾ ਪਾਣੀ ਆ ਵਿੱਚ, ਇਹਨੂੰ ਆਪਾਂ ਇੱਦਾਂ ਹੀ ਖੁੱਲ੍ਹੀ ਛੱਡ ਦਾਂਗੇ, ਢੱਕਣ ਨਾਲ ਨਹੀਂ ਢੱਕਾਂਗੇ, ਠੀਕ ਹੈ। ਬਣ ਜਾ ਭੈਣੇ, ਬਣ ਜਾ। ਬਣ ਜਾ ਭਰਾਵਾ ਪੇਠਾ ਜੀ, ਪੇਠਾ ਜੀ, ਬਣ ਜੋ ਜੀ, ਬਣ ਜੋ ਜੀ, ਬਣ ਜੋ ਜੀ। ਹਾਂਜੀ, ਬਣ ਚੁੱਕੀ ਹੈ ਸਬਜ਼ੀ। ਹੁਣ ਆਪਾਂ ਪਾ ਦਾਂਗੇ ਇਹ 'ਚ ਧਨੀਆ। ਧਨੀਆ ਪਾ ਦਾਂਗੇ ਸਬਜ਼ੀ ਦੇ ਵਿੱਚ। ਲਓ ਜੀ, ਧਨੀਆ ਪਾ ਦਿੱਤਾ ਗਾ। ਪੇਠੇ 'ਚ ਕੌਣ ਕੌਣ ਧਨੀਆ ਪਾਉਂਦਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹ ਹੈ ਧਨੀਏ ਵਾਲੀ ਸਬਜ਼ੀ। ਸਬਜ਼ੀ ਸਾਡੀ ਬਣ ਚੁੱਕੀ ਹੈ। ਰੋਟੀਆਂ ਤੁਹਾਨੂੰ ਬਣਾ ਕੇ ਖਵਾਉਂਦੇ ਹਾਂ ਅਸੀਂ। ਧੰਨਵਾਦ ਜੀ। ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗੇ ਨੇ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਜੀ। ਇਹ ਸੀ ਸਾਡੀ ਅੱਜ ਦੀ ਪੇਠੇ ਦੀ ਸਬਜ਼ੀ। ਕੱਲ੍ਹ ਨੂੰ ਤੁਹਾਡੇ ਨਾਲ ਨਵੇਂ ਬਲੌਗ ਦੇ ਨਾਲ ਮਿਲਦੇ ਹਾਂ ਜੀ। ਧੰਨਵਾਦ, thank you.